ਰਿਕਾਰਡਿੰਗ। ਦੋਸਤੋ, ਦੇਖੋ ਕਿ ਕਿਸਾਨ ਨੂੰ ਕਿਹਾ ਜਾਂਦਾ ਕਿ ਕਿਸਾਨ ਵਾਤਾਵਰਨ ਦਾ ਧਿਆਨ ਨਹੀਂ ਰੱਖਦਾ, ਕਿਸਾਨ ਪਰਾਲੀਆਂ ਨੂੰ ਅੱਗ ਲਾਉਂਦਾ। ਜਿਹੜੇ ਗਲਾਸ ਵੀ ਨੇ ਨਾ, ਜਿਨ੍ਹਾਂ ਦੇ ਵਿੱਚ ਪਾਣੀ ਪੀਆ ਜਾਂ ਜਿਨ੍ਹਾਂ ਦੇ ਵਿੱਚ ਚਾਹ ਪੀਤੀ ਹੈ ਜਾਂ ਜਿਨ੍ਹਾਂ ਪਲੇਟਾਂ ਦੇ ਵਿੱਚ, ਡਿਸਪੋਜ਼ਲ ਪਲੇਟਾਂ ਦੇ ਵਿੱਚ ਰੋਟੀ ਖਾਈ ਹੈ ਕਿਸਾਨ ਨੇ, ਉਹਦੀ ਸਫਾਈ ਵੀ ਨਾਲੋਂ ਨਾਲ ਹੋ ਰਹੀ ਆ। ਨੈਸ਼ਨਲ ਹਾਈਵੇ ਵਨ ਦੇ ਉੱਪਰ ਬੈਠੇ ਆ ਤੇ ਇਹਦੇ ਤੇ ਸਵੇਰੇ ਵੀ ਝਾੜੂ ਤੇ ਸ਼ਾਮ ਨੂੰ ਵੀ ਝਾੜੂ, ਲਗਾਤਾਰ ਸਫਾਈ ਦਾ ਖਿਆਲ ਰੱਖਿਆ ਜਾਂਦਾ। ਜਿਹੜੇ ਕਹਿੰਦੇ ਨੇ ਕਿ ਕਿਸਾਨ ਵਾਤਾਵਰਨ ਦੀ ਤਬਾਹੀ ਕਰਦਾ, ਜੰਗਲਾਂ ਨੂੰ ਅੱਗ ਲਾਉਂਦਾ, ਫਸਲਾਂ ਨੂੰ ਅੱਗ ਲਾਉਂਦਾ, ਰਹਿੰਦ ਖੂੰਹਦ ਸਾੜਦਾ, ਆਹ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਕਿ ਜਿਹੜੇ ਕਿਸਾਨ ਨੇ, ਕਿਸਾਨ ਕਿਵੇਂ ਇਸ ਵਾਤਾਵਰਨ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਨੇ। ਉਹ ਤੁਹਾਡੀਆਂ ਰਿਪੋਰਟਾਂ, ਤੁਹਾਡੀਆਂ ਕਹਾਣੀਆਂ ਦੇ ਨਾਲ ਨਹੀਂ, ਉਹ ਸਾਰਾ ਕੁਝ ਗਰਾਊਂਡ ਰਿਐਲਿਟੀ ਦੇ ਨਾਲ ਹੈ। Shambhu Border ਤੋਂ ਅਸੀਂ ਜੁੜੇ ਹੋਏ ਹਾਂ। ਬਾਈ ਹੋਰੀ ਜਿੱਥੇ ਦਿੰਦੇ ਜਿਹੜੇ ਚਾਹ ਪਾਣੀ ਦੇ ਗਲਾਸ ਨੇ, ਉਹ ਉਹਨਾਂ ਸਾਰਿਆਂ ਦੀ ਸਫਾਈ ਕੀਤੀ ਜਾ ਰਹੀ ਹੈ। ਦਸ ਕੁ ਮਿੰਟ ਬਾਅਦ ਤੁਹਾਨੂੰ ਐ ਲੱਗੂਗਾ ਕਿ ਇੱਥੇ ਐਦਾਂ ਦਾ ਕੁਝ ਹੈ ਹੀ ਨਹੀਂ ਸੀ। ਸਵੇਰੇ ਵੀ ਝਾੜੂ ਚੱਲਦਾ, ਰਾਤ ਨੂੰ ਵੀ ਝਾੜੂ ਚੱਲਦਾ। ਇੱਕ ਝਾੜੂ ਉਹ ਵੀ ਚੱਲਿਆ ਸੀ ਪੰਜਾਬ ਦੇ ਵਿੱਚ ਜਦੋਂ ਬਾਨਵੇਂ ਸੀਟਾਂ ਪੰਜਾਬੀਆਂ ਨੇ ਦੇਤੀਆਂ ਸੀ ਆਮ ਆਦਮੀ ਪਾਰਟੀ ਨੂੰ। ਤੇ ਇੱਕ ਝਾੜੂ ਇਹ ਕਿਸਾਨਾਂ ਦਾ ਝਾੜੂ ਹੈ ਤੇ ਕਿਸਾਨਾਂ ਦੇ ਝਾੜੂ ਦੇ ਵਿੱਚ ਕਿੰਨੀ ਤਾਕਤ ਹੈ ਉਹ ਖੈਰ ਸਾਰਿਆਂ ਨੇ ਦੇਖੀ ਹੈ। ਆਮ ਆਦਮੀ ਪਾਰਟੀ ਦੇ ਝਾੜੂ ਦੇ ਵਿੱਚ ਕਿੰਨੀ ਤਾਕਤ ਹੈ ਉਹ ਅਜੇ ਤਿੰਨ ਸਾਲ ਪਏ ਨੇ ਆਮ ਆਦਮੀ ਪਾਰਟੀ ਦੇ ਝਾੜੂ ਦੀ ਤਾਕਤ ਦੇਖਣ ਦੇ ਲਈ। ਸੋ Shambhu Border ਤੋਂ ਅਸੀਂ ਤੁਹਾਡੇ ਨਾਲ ਜੁੜੇ ਹੋਏ ਸੀ। ਹਾਂਜੀ ਵੀਰੇ, ਲੈ।